ਬੇਸ਼ੱਕ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਦੁਨੀਆ ਬਹੁਤ ਐਡਵਾਂਸ ਹੋ ਗਈ, ਪਰ ਸਾਡੇ ਪਿੰਡਾਂ ਦੇ ਵਿੱਚ ਅੱਜ ਵੀ ਇੰਨੇ ਕੁ ਭੋਲੇ ਲੋਕ ਆ ਜਿਹੜੇ ਕਿ ਵੱਡੀ ਠੱਗੀ ਦੇ ਸ਼ਿਕਾਰ ਹੋ ਜਾਂਦੇ ਆ। ਇੱਕ ਬਾਬੇ ਨੇ ਡੇਢ ਕਰੋੜ ਰੁਪਏ ਦੀ ਘੱਟੋ ਘੱਟ ਠੱਗੀ ਮਾਰੀ ਤੇ ਠੱਗ ਕੇ ਫਰਾਰ ਹੋ ਗਿਆ। ਫਿਰ ਪਿੰਡ ਵਾਲਿਆਂ ਨੇ ਕਿਵੇਂ ਉਸ ਬਾਬੇ ਨੂੰ ਕਾਬੂ ਕੀਤਾ ਤੇ ਉਹ ਬਾਬਾ ਕੌਣ ਸੀ ਤੇ ਕਿਵੇਂ ਉਹ ਬਾਬਾ ਬਣਿਆ, ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਦੀ ਕਹਾਣੀ ਆ, ਇਹ ਤਲਵੰਡੀ ਸਾਬੋ ਦੇ ਨੇੜਲੇ ਪਿੰਡ ਜੱਜਲ ਦੀ ਕਹਾਣੀ ਆ। ਕੀ ਹੁੰਦਾ ਕਿ ਜਿਹੜਾ ਜੱਜਲ ਪਿੰਡ ਤੋਂ ਇੱਕ ਸੂਆ ਜਾਂਦਾ ਮਲਕਾਣੇ ਨੂੰ, ਤੇ ਤੁਹਾਨੂੰ ਪਤਾ ਸੂਏ ਦੇ ਨਾਲ ਨਾਲ ਰਸਤਾ ਬਣਿਆ ਹੁੰਦਾ। ਜੱਜਲ ਤੇ ਮਲਕਾਣੇ ਦੀ ਹੱਦ ਦੇ ਉੱਪਰ ਸੂਏ ਦੇ ਕੰਢੇ ਦੇ ਉੱਪਰ ਖੇਤਾਂ ਦੇ ਵਿੱਚ ਇੱਕ ਟਿੱਲਾ ਬਣਿਆ ਹੋਇਆ ਬਾਬਾ ਸੀਤਲ ਦਾਸ ਜੀ ਦਾ। ਕਾਫੀ ਸਾਲਾਂ ਤੋਂ ਉੱਥੇ ਕੋਈ ਨਹੀਂ ਰਹਿ ਰਿਹਾ, ਬਿਲਕੁਲ ਸੁੰਨਾ ਉਹ ਟਿੱਲਾ ਸੀਗਾ। ਚਲੋ ਕੁਝ ਪਿੰਡ ਦੇ ਲੋਕ ਮੱਥਾ ਟੇਕਣ ਵੀ ਜਾਂਦੇ ਹੋਣਗੇ ਵੀ, ਕਿਉਂਕਿ ਪਿੰਡਾਂ ਦੇ ਲੋਕਾਂ ਦੀ ਆਸਥਾ ਜੁੜੀ ਹੁੰਦੀ ਆ। ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਪੀਰਾਂ ਫਕੀਰਾਂ ਦੀਆਂ ਬਹੁਤ ਜਗ੍ਹਾ ਬਣੀਆਂ ਹੋਈਆਂ ਨੇ, ਬੜੇ ਟਿੱਲੇ ਬਣੇ ਹੋਏ ਨੇ ਤੇ ਆਪਣੇ ਪਿੰਡਾਂ ਦੇ ਲੋਕਾਂ ਦੀ ਪੁਰਾਣੇ ਸਮੇਂ ਤੋਂ ਮੰਨ ਲਓ ਆਸਥਾ ਜੁੜੀ ਹੋਈ ਆ। ਬਹੁਤ ਲੋਕ ਮੰਨਦੇ ਵੀ ਆ ਤੇ ਬਹੁਤ ਨਹੀਂ ਮੰਨਦੇ। ਤਾਂ ਕੀ ਹੁੰਦਾ ਕਿ ਜਿਹੜਾ ਬਾਬਾ ਸੀਤਲ ਦਾਸ ਜੀ ਦਾ ਉੱਥੇ ਟਿੱਲਾ ਖਾਲੀ ਪਿਆ ਸੀ, ਬਿਲਕੁਲ ਸੁੰਨਸਾਨ ਪਿਆ ਸੀ, ਉੱਥੇ ਅੱਜ ਤੋਂ ਛੇ ਮਹੀਨੇ ਪਹਿਲਾਂ ਇੱਕ ਬੰਦਾ ਆ ਕੇ ਰਹਿਣ ਲੱਗ ਜਾਂਦਾ, ਜਿਹਨੇ ਕਿ ਫਕੀਰਾਂ ਵਾਲੇ ਕੱਪੜੇ ਪਾਏ ਹੁੰਦੇ ਆ, ਭਗਵੇਂ ਕੱਪੜੇ ਪਾਏ ਹੁੰਦੇ ਆ। ਇੱਕ ਸਾਧ ਦਾ ਰੂਪ ਲੈ ਕੇ ਉਹ ਉਸ ਟਿੱਲੇ ਦੇ ਵਿੱਚ ਰਹਿਣ ਲੱਗ ਜਾਂਦਾ। ਚਲੋ ਜੀ, ਪਿੰਡ ਦੇ ਕੁਛ ਕੁ ਲੋਕ ਉੱਥੇ ਆਉਣ ਜਾਣ ਲੱਗ ਗਏ। ਜਦੋਂ ਉੱਥੇ ਕੁਝ ਕੁ ਪਿੰਡ ਦੇ ਲੋਕ ਚਾਰ ਪੰਜ ਬੰਦੇ ਜਾਣ ਆਉਣ ਲੱਗ ਗਏ, ਤਾਂ ਉਸ ਬੰਦੇ ਨੇ ਆਪਣੇ ਆਪ ਨੂੰ ਦੱਸਿਆ ਕਿ ਮੇਰਾ ਨਾਮ ਹੈਗਾ ਬਾਲਕ ਦਾਸ, ਠੀਕ ਆ, ਮੈਨੂੰ ਰਾਤ ਨੂੰ ਸੁਪਨਾ ਆਇਆ ਸੀਗਾ, ਮੈਨੂੰ ਇਸ ਜਗ੍ਹਾ ਬਾਰੇ ਦੱਸਿਆ ਗਿਆ ਸੀਗਾ ਕਿ ਤੂੰ ਉਸ ਜਗ੍ਹਾ ਤੇ ਜਾ ਕੇ ਤਪੱਸਿਆ ਕਰ ਤੇ ਉਸ ਪਿੰਡ ਦੇ ਲੋਕਾਂ ਦਾ ਭਲਾ ਕਰ। ਚਲੋ ਜੀ, ਦੋ ਚਾਰ ਪਿੰਡ ਦੇ ਲੋਕ ਉੱਥੇ ਜਾਣ ਲੱਗ ਗਏ। ਦੋਵਾਂ ਚਾਰਾਂ ਨੇ ਜਾ ਕੇ ਗਾਂਹ ਹੋਰ ਪਿੰਡ ਦੇ ਲੋਕਾਂ ਨੂੰ ਗੱਲ ਦੱਸੀ ਵੀ ਇਸ ਤਰ੍ਹਾਂ ਕਰਕੇ ਬਾਬਾ ਆਇਆ ਬਾਲਕ ਦਾਸ, ਬਾਬਾ ਸੀਤਲ ਦਾਸ ਜੀ ਦੀ ਜਗ੍ਹਾ ਤੇ ਬੈਠਾ ਉਹ ਤੇ ਬਹੁਤ ਵਧੀਆ ਬੰਦਾ ਆ, ਉਹਨੂੰ ਸੁਪਨਾ ਆਇਆ ਸੀ ਵੀ ਇਸ ਜਗ੍ਹਾ ਤੇ ਆਉਣਾ, ਪਿੰਡ ਦਾ ਭਲਾ ਕਰਨਾ। ਤੇ ਚਲੋ ਜੀ, ਹੋਰ ਲੋਕ ਉੱਥੇ ਜਾਣ ਲੱਗ ਗਏ। ਜਿਹੜਾ ਹੁਣ ਇਹ ਬਾਬਾ ਬਾਲਕ ਦਾਸ ਬਣਿਆ ਹੋਇਆ ਸੀਗਾ, ਇਹਨੇ ਦੇਖੋ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਫਿਰ ਕਿਵੇਂ ਜਿੱਤਿਆ। ਜਿਹੜੇ ਇਹਦੇ ਨਾਲ ਕੁਝ ਕੁ ਬੰਦੇ ਉੱਥੇ ਜਾ ਕੇ ਸੇਵਾ ਕਰਦੇ ਸੀਗੇ ਪਿੰਡ ਦੇ ਲੋਕ, ਜਾਂ ਕੋਈ ਮੱਥਾ ਟੇਕਣ ਜਾਂਦੇ ਸੀਗੇ, ਤਾਂ ਉਹਨਾਂ ਦੇ ਵਿੱਚ ਇਹਨੇ ਇਸ ਗੱਲ ਦਾ ਪ੍ਰਚਾਰ ਕਰਨਾ ਸ਼ੁਰੂ ਕਰਤਾ ਕਿ ਮੋਹਾਲੀ ਸਾਈਡ ਤੇ ਮੇਰੀ ਵੀਹ ਪੱਚੀ ਕਰੋੜ ਦੀ ਪ੍ਰਾਪਰਟੀ ਪਈ ਹੋਈ ਹੈ, ਪਰ ਮੈਂ ਕੱਲਾ ਕੱਲਾ ਹੈਗਾ, ਮੈਂ ਫਕੀਰ ਬੰਦਾ, ਨਾ ਕੋਈ ਮੇਰਾ ਬਾਲ, ਨਾ ਕੋਈ ਮੇਰਾ ਬੱਚਾ, ਨਾ ਮੇਰਾ ਘਰ, ਨਾ ਪਰਿਵਾਰ, ਤੇ ਮੈਂ ਪੈਸੇ ਦਾ ਕਰਨਾ ਵੀ ਕੀ ਹੈ। ਮੈਂ ਉਹ ਪ੍ਰਾਪਰਟੀ ਵੇਚ ਕੇ ਇਹ ਪੈਸਾ ਪਿੰਡ ਦੇ ਲੋਕਾਂ ਦੀ ਭਲਾਈ ਤੇ ਲਾਉਣਾ ਆ, ਇਸ ਟਿੱਲੇ ਤੇ ਲਾਉਣਾ ਆ, ਹਨਾ। ਚਲੋ ਜਿਵੇਂ ਵੀ ਉਹਨੇ ਲੋਕਾਂ ਨੂੰ ਭਰਮਾਉਣਾ ਸੀਗਾ ਭਰਮਾ ਲਿਆ। ਚਲੋ ਜੀ, ਹੌਲੀ ਹੌਲੀ ਉਹ ਗੱਲ ਪਿੰਡ ਦੇ ਲੋਕਾਂ 'ਚ ਗਈ, ਬੀਬੀਆਂ ਭੈਣਾਂ 'ਚੋਂ ਗੱਲ ਪਹੁੰਚੀ, ਤਾਂ ਹੌਲੀ ਹੌਲੀ ਉੱਥੇ ਸੰਗਤ ਦਾ ਹੋਰ ਜ਼ਿਆਦਾ ਵਾਧਾ ਹੋਣ ਲੱਗ ਗਿਆ। ਕੁਝ ਲੋਕ ਪੁਰਾਣੇ ਸਮੇਂ ਤੋਂ ਜੁੜੇ ਸੀ ਬਾਬੇ ਜੀ ਦੇ ਟਿੱਲੇ ਦੇ ਨਾਲ ਤੇ ਕੁਝ ਲੋਕ ਵੇਖੋ ਵੇਖੀ ਵੀ ਉੱਥੇ ਜਾਣ ਲੱਗ ਗਏ। ਚਲੋ ਜੀ, ਬਾਬਾ ਉੱਥੇ ਜਿਹੜਾ ਕੋਈ ਪ੍ਰੋਗਰਾਮ ਹੋਇਆ ਕਰੇ ਉਹ ਵੀ ਉੱਥੇ ਮਨਾਇਆ ਕਰੇ, ਲੋਹੜੀ ਵੀ ਮਨਾਇਆ ਕਰੇ। ਬਾਬੇ ਨੇ ਮੁੜ ਕੇ ਇਹ ਗੱਲ ਆਪਣੇ ਚੇਲਿਆਂ ਨੂੰ ਕਹਿਣੀ ਸ਼ੁਰੂ ਕਰਤੀ ਕਿ ਮੈਂ ਹੁਣ ਆਪਣੇ ਕੁਝ ਚੇਲਿਆਂ ਨੂੰ ਬੁਲਟ ਮੋਟਰਸਾਈਕਲ ਦੇਣੇ ਆ ਤੇ ਜਿਹੜਾ ਚੇਲਾ ਮੇਰੇ ਦਿਲ ਦੇ ਕਾਫੀ ਜ਼ਿਆਦਾ ਕਰੀਬ ਹੋਇਆ ਉਹਨੂੰ ਮੈਂ ਸਕਾਰਪੀਓ ਗੱਡੀ ਵੀ ਦੇਣੀ ਆ। ਬਾਬੇ ਨੇ ਸਕਾਰਪੀਓ ਗੱਡੀ ਦੀ ਬੁਕਿੰਗ ਵੀ ਕਰਾਤੀ ਤੇ ਸੁਣਨ 'ਚ ਇਹ ਵੀ ਹੈ ਕਿ ਦੋ ਚਾਰ ਬੁਲਟ ਮੋਟਰਸਾਈਕਲਾਂ ਦੀ ਬੁਕਿੰਗ ਵੀ ਬਾਬੇ ਨੇ ਕਰਾਤੀ। ਚਲੋ ਜੀ, ਬਾਬਾ ਹੁਣ ਛੇ ਮਹੀਨਿਆਂ ਤੋਂ ਉੱਥੇ ਬੈਠਾ ਸੀਗਾ। ਪਿੰਡ ਦੇ ਚੰਗੇ ਚੰਗੇ ਘਰ ਵੀ ਜਾਣ ਲੱਗ ਗਏ ਜਿਹੜੇ ਚੰਗੀ ਜ਼ਮੀਨ ਜਾਇਦਾਦ ਦੇ ਮਾਲਕ ਸੀਗੇ। ਤਾਂ ਹੁਣ ਪਿੰਡ ਦੇ ਲੋਕਾਂ ਨੂੰ ਇਹ ਵੀ ਪਤਾ ਸੀਗਾ ਕਿ ਬਾਬਾ ਵੀਹ ਪੱਚੀ ਕਰੋੜ ਰੁਪਏ ਦਾ ਮਾਲਕ ਆ, ਇਹਦੇ ਕੋਲੇ ਪ੍ਰਾਪਰਟੀ ਬਹੁਤ ਆ। ਚਲੋ ਕੁਝ ਬੰਦਿਆਂ ਨੇ ਬਾਬੇ ਤੇ ਵਿਸ਼ਵਾਸ ਕਰ ਲਿਆ ਹੋਊਗਾ ਤੇ ਕੁਝ ਕੁ ਬੰਦਿਆਂ ਨੂੰ ਸ਼ਾਇਦ ਲਾਲਚ ਵੀ ਹੋ ਗਿਆ ਹੋਊਗਾ ਕਿ ਬਾਬਾ ਕਰੋੜਾਂ ਦੀ ਪ੍ਰਾਪਰਟੀ ਦਾ ਮਾਲਕ ਆ, ਖਰੇ ਸਾਨੂੰ ਕੀ ਦੇ ਦੂਗਾ। ਤਾਂ ਹੁਣ ਬਾਬਾ ਆਪਦੇ ਚੇਲਿਆਂ ਕੋਲੇ ਉਹ ਜਾਣ ਬੁੱਝ ਕੇ ਗੱਲਾਂ ਕਰਦਾ ਸੀਗਾ ਕਿ ਮੈਂ ਕਰੋੜਪਤੀ ਆ, ਮੇਰਾ ਕੋਈ ਬਾਲ ਨਹੀਂ ਬੱਚਾ ਨਹੀਂ, ਮੈਂ ਇਸ ਪਿੰਡ ਦੀ ਭਲਾਈ ਕਰਨੀ ਆ। ਤਾਂ ਉਹ ਚੇਲੇ ਹੁਣ ਜਾ ਕੇ ਘਰੇ ਗੱਲਾਂ ਕਰਦੇ ਸੀ ਆਪਦੀਆਂ ਬੀਬੀਆਂ ਭੈਣਾਂ ਕੋਲੇ, ਬੀਬੀਆਂ ਭੈਣਾਂ ਗਾਂਹ ਗੱਲਾਂ ਕਰਦੇ ਸੀ ਆਂਢ ਗੁਆਂਢ 'ਚ। ਐਂ ਕਰਦਿਆਂ ਕਰਦਿਆਂ ਉਹ ਬਾਬਾ ਦੋ ਚਾਰ ਪਿੰਡਾਂ ਦੇ ਵਿੱਚ ਪੂਰਾ ਪ੍ਰਸਾਰਿਤ ਹੋ ਜਾਂਦਾ। ਜਿਹੜੇ ਚੰਗੇ ਚੰਗੇ ਘਰ ਸੀਗੇ ਹੁਣ ਬਾਬੇ ਕੋਲੇ ਮੱਥਾ ਟੇਕਣ ਆਉਂਦੇ ਸੀ, ਬਾਬਾ ਵੀ ਛੇ ਮਹੀਨੇ ਸਾਰਿਆਂ ਦਾ ਭੇਤੀ ਹੋ ਚੁੱਕਿਆ ਸੀਗਾ। ਤਾਂ ਜਿਹੜੇ ਮੋਟੇ-ਮੋਟੇ ਘਰ ਸੀਗੇ, ਜਿਹੜੇ ਚੰਗੀ ਜ਼ਮੀਨ ਜਾਇਦਾਦ ਦੇ ਮਾਲਕ ਸੀ, ਉਹਨਾਂ ਨੂੰ ਬਾਬੇ ਨੇ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਮੈਨੂੰ ਥੋੜ੍ਹੇ-ਥੋੜ੍ਹੇ ਪੈਸੇ ਦਿਓ, ਠੀਕ ਆ, ਜਿਹੜੇ ਇਹ ਪੈਸੇ ਨੇ ਇਹ ਤੁਹਾਨੂੰ ਦੁੱਗਣੇ ਹੋ ਕੇ ਵਾਪਸ ਹੋਣਗੇ, ਤੁਸੀਂ ਇਹ ਪੈਸੇ ਕੁੱਜਿਆਂ ਦੇ ਵਿੱਚ ਪਾ ਦਿਓ, ਠੀਕ ਆ, ਨਾਲੇ ਤਾਂ ਇਹ ਪੈਸਾ ਮੈਂ ਆਸ਼ਰਮ ਦੇ ਵਿੱਚ ਲਾਉਣਾ, ਹੋਰ ਪਿੰਡ ਦੀ ਭਲਾਈ ਦੇ ਕੰਮਾਂ ਲਈ ਲਾਉਣਾ, ਜਦੋਂ ਮੇਰੀ ਉਧਰੋਂ ਪ੍ਰਾਪਰਟੀ ਸੇਲ ਹੋ ਗਈ ਤੇ ਫਿਰ ਇਹ ਸਾਰੇ ਪੈਸੇ ਤੁਹਾਡੇ ਵਾਪਸ ਹੋ ਜਾਣਗੇ ਤੇ ਤੁਸੀਂ ਇਹ ਸਾਰੇ ਪੈਸੇ ਕੁੱਜਿਆਂ ਦੇ ਵਿੱਚ ਪਾ ਦਿਓ। ਤੇ ਚਲੋ ਜੀ, ਕਿਸੇ ਘਰ ਨੇ ਦਸ ਲੱਖ ਰੁਪਇਆ ਵੀ ਦੇ ਦਿੱਤਾ, ਕਿਸੇ ਨੇ ਪੰਜ ਲੱਖ ਦੇ ਦਿੱਤਾ, ਕਿਸੇ ਨੇ ਦੋ ਲੱਖ ਦੇ ਦਿੱਤਾ, ਕਈਆਂ ਬੀਬੀਆਂ ਭੈਣਾਂ ਵਿਚਾਰੀਆਂ ਨੇ ਆਪਦਾ ਸੋਨਾ ਵੀ ਉਸੇ ਕੁੱਜਿਆਂ ਦੇ ਵਿੱਚ ਪਾ ਦਿੱਤਾ। ਬਾਬਾ ਜਲ ਧਾਰੇ ਕਰਿਆ ਕਰੇ, ਉੱਥੇ ਵਿਚਾਰੇ ਜਿਹੜੇ ਚੇਲੇ ਸੀ, ਜਿਹੜੇ ਮੰਨਦੇ ਸੀ, ਜਿਨ੍ਹਾਂ ਦਾ ਵਿਸ਼ਵਾਸ ਬਣਿਆ ਹੋਇਆ ਸੀਗਾ, ਉਹ ਰਾਤ ਨੂੰ ਉੱਠ ਕੇ ਦੋ ਤਿੰਨ ਤਿੰਨ ਵਜੇ ਉੱਥੇ ਜਾਇਆ ਕਰਨ, ਬਾਬੇ ਦੇ ਜਲ ਧਾਰੇ ਕਰਾਇਆ ਕਰਨ। ਕਹਿਣ ਦਾ ਮਤਲਬ ਕਿ ਜਿਹੜਾ ਉਹ ਬਾਬਾ ਸੀ ਉਹਨੇ ਪਿੰਡ ਦੇ ਲੋਕਾਂ ਦੇ ਸਾਹਮਣੇ ਆਪਣੇ ਆਪ ਨੂੰ ਇੰਨਾ ਕੁ ਚੰਗਾ ਬਣਾ ਲਿਆ ਕਿ ਲੋਕਾਂ ਨੇ ਬਾਬੇ ਦੀ ਗੱਲ ਦਾ ਇੱਕ ਫੱਟ ਦੇ ਨੇ ਯਕੀਨ ਕਰ ਲਿਆ। ਯਕੀਨ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਸੀਗਾ ਕਿ ਜਿਹੜਾ ਬਾਬਾ ਸੀਤਲ ਦਾਸ ਜੀ ਦਾ ਟਿੱਲਾ ਸੀਗਾ ਉਹਨੂੰ ਲੋਕੀ ਪਹਿਲਾਂ ਬਹੁਤ ਮੰਨਦੇ ਸੀਗੇ। ਉਹ ਕਾਫੀ ਸਾਲਾਂ ਤੋਂ ਖਾਲੀ ਪਿਆ ਸੀ, ਸੁੰਨਸਾਨ ਪਿਆ ਸੀਗਾ। ਲੋਕੀ ਤਾਂ ਵੀ ਹੈਰਾਨ ਸੀ ਕਿ ਅਚਾਨਕ ਕੋਈ ਫਕੀਰ ਆਇਆ ਵੀ ਸ਼ਾਇਦ ਇਹ ਕੋਈ ਰੱਬ ਦੀ ਰੂਹ ਆ ਜਿਹੜੀ ਸਾਡੇ ਪਿੰਡ ਦਾ ਭਲਾ ਕਰਨ ਆ ਗਈ। ਤੇ ਕੁਛ ਕੁ ਮੇਰੇ ਵਰਗੇ ਲਾਲਚੀ ਵਿੱਚ ਹੋਣਗੇ ਜਿਨ੍ਹਾਂ ਨੂੰ ਐ ਹੋਊਗਾ ਵੀ ਅੱਜ ਬਾਬੇ ਨੂੰ ਦੋ ਤਿੰਨ ਲੱਖ ਦੇ ਦਿੰਨੇ ਆ, ਬਾਬਾ ਕਰੋੜਾਂ ਦਾ ਮਾਲਕ ਆ, ਖੌਰੇ ਸਾਨੂੰ ਜ਼ਿਆਦੇ ਪੈਸੇ ਵਾਪਸ ਕਰ ਦੇ। ਫਿਰ ਜਿਹੜੀ ਬਾਬੇ ਨੇ ਸਕਾਰਪੀਓ ਬੁੱਕ ਕਰਾਈ ਸੀ ਕਿ ਮੈਂ ਆਪਦੇ ਜਿਹੜਾ ਮੈਨੂੰ ਵਧੀਆ ਲੱਗੂ ਉਹ ਚੇਲਾ, ਮੈਂ ਉਹਨੂੰ ਸਕਾਰਪੀਓ ਵੀ ਦੇਊਂਗਾ, ਬੁਲਟ ਵੀ ਦੇਊਂਗਾ। ਕਹਿਣ ਦਾ ਮਤਲਬ ਕਿ ਲੋਕਾਂ ਨੂੰ ਲਾਲਚ ਦੇਣ ਲੱਗ ਗਿਆ ਬਹੁਤ ਵੱਡੇ ਵੱਡੇ। ਫਿਰ ਕੀ ਹੁੰਦਾ ਕਿ ਜਦੋਂ ਬਾਬੇ ਕੋਲੇ ਲਗਭਗ ਕਰੋੜ ਕੁ ਰੁਪਈਆ ਇਕੱਠਾ ਹੋ ਗਿਆ, ਕੋਈ ਚਾਲੀ ਪੰਜਾਹ ਲੱਖ ਦਾ ਸੋਨਾ ਇਕੱਠਾ ਹੋ ਗਿਆ, ਬਾਬੇ ਨੇ ਦੇਖਿਆ ਵੀ ਡੇਢ ਕਰੋੜ ਰੁਪਈਏ ਦਾ ਮਾਲ ਮੇਰੇ ਕੋਲੇ ਇਕੱਠਾ ਹੋ ਗਿਆ। ਚਲੋ ਜੀ, ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਉਹ ਬਾਬਾ ਹੁੰਦਾ ਉਹ ਡੇਢ ਕਰੋੜ ਰੁਪਈਆ ਲੈ ਕੇ ਉਹ ਟਿੱਲਾ ਛੱਡ ਕੇ ਭੱਜ ਜਾਂਦਾ। ਜਦੋਂ ਪਿੰਡ ਦੇ ਲੋਕ ਉੱਥੇ ਜਾ ਕੇ ਦੇਖਦੇ ਆ ਹੁਣ ਬਾਬਾ ਕਿੱਥੋਂ ਲੱਭੇ? ਬਾਬਾ ਤਾਂ ਹੁਣ ਰਫੂ ਚੱਕਰ ਹੋ ਗਿਆ। ਤਾਂ ਹੁਣ ਪਿੰਡ ਦੇ ਲੋਕਾਂ ਦੇ ਰੰਗ ਉੱਡ ਗਏ ਕਿ ਸਾਡੇ ਨਾਲ ਆਹ ਕੀ ਬਣ ਗਿਆ, ਵੀ ਅਸੀਂ ਤਾਂ ਇੰਨੇ ਪੈਸੇ ਦਿੱਤੀ ਬੈਠੇ ਆਏ। ਪਿੰਡ ਵਾਲਿਆਂ ਨੇ ਸੋਚਿਆ ਵੀ ਫਲਾਣੇ ਸੋਨੇ ਦਿੱਤੀ ਬੈਠਾ, ਕੋਈ ਪੈਸੇ ਦਿੱਤੀ ਬੈਠਾ, ਕੋਈ ਕੀ ਦਿੱਤੀ ਬੈਠਾ, ਵੀ ਇਸ ਤਾਂ ਪੱਟੇ ਗਏ। ਚਲੋ ਜੀ, ਪਿੰਡ ਦੇ ਲੋਕ ਇੱਧਰ ਉੱਧਰ ਭੱਜਣਾ ਸ਼ੁਰੂ ਕੀਤਾ। ਤਾਂ ਬਾਬਾ ਅਚਾਨਕ ਤੀਜੇ ਦਿਨ ਫੇਰ ਉੱਥੇ ਕੋਈ ਪਿੱਤਲ ਦੇ ਭਾਂਡੇ ਭੁੰਡੇ ਵਾਹ ਪਏ ਸੀ, ਉਹ ਲੈਣ ਆ ਗਿਆ। ਉਹਨੂੰ ਐ ਸੀ ਵੀ ਜਿਹੜਾ ਮਾੜਾ ਮੋਟਾ ਸਮਾਨ ਰਿਹਾ ਵੀ ਉਹ ਵੀ ਚੱਕ ਲਿਆਵਾਂ, ਵੀ ਗਾਂਹ ਕਿਤੇ ਹੋਰ ਡੇਰਾ ਬਣਾ ਲੂੰਗਾ ਜਾ ਕੇ। ਚਲੋ ਜੀ, ਪਿੰਡ ਦੇ ਲੋਕ ਵਿਚਾਰਿਆਂ ਨੂੰ ਪਹਿਲੀ ਨੀਂਦ ਉੱਡੀ ਪਈ ਸੀਗੀ। ਪਿੰਡ ਦੇ ਲੋਕਾਂ ਨੇ ਬਾਬੇ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰਤਾ। ਜਦੋਂ ਬਾਬੇ ਨੂੰ ਪੁਲਿਸ ਦੇ ਹਵਾਲੇ ਕੀਤਾ, ਜਦੋਂ ਪੁਲਿਸ ਨੇ ਇਨਕੁਆਇਰੀ ਕੀਤੀ ਤਾਂ ਸਾਹਮਣੇ ਕੀ ਗੱਲ ਆਈ ਵੀ ਜਿਹੜਾ ਉੱਥੇ ਬਾਬਾ ਬਣ ਕੇ ਬੈਠਾ ਸੀ ਬਾਬਾ ਸੀਤਲ ਦਾਸ ਜੀ ਦੇ ਟਿੱਲੇ ਤੇ, ਉਹ ਛੇ ਮਹੀਨੇ ਪਹਿਲਾਂ ਬੰਦਾ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ। ਉਹ ਜੇਲ੍ਹ ਚੋਂ ਛੁੱਟ ਕੇ ਸਿੱਧਾ ਆ ਕੇ ਉਸ ਟਿੱਲੇ ਤੇ ਬਹਿ ਗਿਆ, ਆਪਣੇ ਆਪ ਦਾ ਨਾਮ ਰੱਖ ਲਿਆ ਬਾਲਕ ਦਾਸ। ਤੇ ਉਸ ਬੰਦੇ ਤੇ ਤਿੰਨ ਚਾਰ ਪਰਚੇ ਪਹਿਲਾਂ ਵੀ ਚਾਰ ਸੌ ਵੀਹ ਦੇ ਨੇ ਤੇ ਚਾਰ ਸੌ ਵੀਹ ਦੇ ਮਾਮਲੇ 'ਚ ਹੀ ਉਹ ਬੰਦਾ ਜੇਲ੍ਹ ਦੇ ਵਿੱਚ ਗਿਆ ਸੀਗਾ। ਹੁਣ ਜਿਹੜੀ ਪੁਲਿਸ ਨੇ ਇਨਕੁਆਇਰੀ ਕੀਤੀ ਹੈ ਤਾਂ ਸਾਹਮਣੇ ਇਹ ਗੱਲ ਆਈ ਹੈ ਕਿ ਉਹ ਬੰਦਾ ਹਿਮਾਚਲ ਸਾਈਡ ਦਾ ਆ ਤੇ ਮੋਹਾਲੀ ਸਾਈਡ ਦਾ ਉਹ ਬੰਦਾ ਆਧਾਰ ਕਾਰਡ ਬਣਾਈ ਬੈਠਾ ਸੀ ਆਪਦਾ। ਦੇਖੋ ਇੱਕ ਬੰਦਾ ਕਿੰਨਾ ਚੁਸਤ ਤੇ ਕਿੰਨਾ ਚਲਾਕ, ਜੇਲ੍ਹ ਚੋਂ ਛੁੱਟਿਆ, ਸਿੱਧਾ ਜਾ ਕੇ ਕੋਈ ਸੁੰਨਾ ਟਿੱਲਾ ਦੇਖਿਆ, ਉੱਥੇ ਜਾ ਕੇ ਬਹਿ ਗਿਆ ਭਗਵੇਂ ਲੀੜੇ ਪਾ ਕੇ। ਛੇ ਮਹੀਨਿਆਂ 'ਚ ਪਿੰਡ ਦੇ ਲੋਕਾਂ 'ਚ ਆਪਦਾ ਵਿਸ਼ਵਾਸ ਬਣਾਇਆ, ਲੋਕਾਂ ਨੂੰ ਆਪਣੇ ਨਾਲ ਜੋੜਿਆ, ਪਿੰਡ ਦੇ ਵਿੱਚ ਗੱਲਾਂ ਉਡਾਈਆਂ ਕਿ ਮੈਂ ਵੀਹ ਪੱਚੀ ਕਰੋੜ ਦਾ ਮਾਲਕ ਹਾਂ, ਠੀਕ ਆ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੈਂ ਫਕੀਰ ਬੰਦਾ, ਮੈਂ ਪਿੰਡ ਦਾ ਭਲਾ ਕਰਨ ਲਈ ਆਇਆ। ਜਦੋਂ ਲੋਕ ਪੂਰੇ ਵਿਸ਼ਵਾਸ ਦੇ ਵਿੱਚ ਆ ਗਏ, ਫਿਰ ਲੋਕਾਂ ਨੂੰ ਗੁੰਮਰਾਹ ਕੀਤਾ, ਲਾਲਚ ਦਿੱਤਾ, ਉਹਨਾਂ ਦੀ ਜੇਬ ਚੋਂ ਪੈਸੇ ਕਢਵਾਏ। ਕਿਸੇ ਨੇ ਚਾਰ ਲੱਖ, ਕਿਸੇ ਨੇ ਪੰਜ ਲੱਖ, ਕਿਸੇ ਨੇ ਦਸ ਲੱਖ, ਬਾਰਾਂ ਲੱਖ ਰੁਪਈਆ ਵੀ ਕਈ ਘਰਾਂ ਨੇ ਦੇ ਦਿੱਤਾ ਉੱਥੇ। ਤੇ ਬਹੁਤ ਸਾਰੀਆਂ ਬੀਬੀਆਂ ਨੇ ਸੋਨਾ ਦਿੱਤਾ ਬੰਦਿਆਂ ਨਾਲ ਲੜ ਕੇ, ਕਈ ਬੰਦਿਆਂ ਨੇ ਬੀਬੀਆਂ ਨਾਲ ਲੜ ਕੇ ਸੋਨਾ ਦੇ ਦਿੱਤਾ ਕਿ ਵੀ ਬਾਬਾ ਜੀ ਨੂੰ ਸੋਨਾ ਦੇ ਦਈਏ, ਦੁੱਗਣਾ ਹੋ ਕੇ ਮੁੜੂਗਾ, ਕੁੱਜਿਆਂ 'ਚ ਪਾ ਦਈਏ। ਇਹ ਨਹੀਂ ਸੀ ਪਤਾ ਵੀ ਬਾਬੇ ਨੇ ਇਹ ਕੁੱਜੇ ਲੈ ਕੇ ਫਰਾਰ ਹੋ ਜਾਣਾ। ਹੁਣ ਬਾਬਾ ਥਾਣੇ ਵਿੱਚ ਫੜਿਆ ਹੋਇਆ, ਪਰ ਹੁਣ ਉਸ ਪਿੰਡ ਦੇ ਲੋਕਾਂ ਦੇ ਪੈਸੇ ਜਾਂ ਸੋਨਾ ਵਾਪਸ ਹੁੰਦਾ ਜਾਂ ਨਹੀਂ ਹੁੰਦਾ, ਇਹ ਰੱਬ ਜਾਣਦਾ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਕਿਸੇ ਹੋਰ ਪਿੰਡ ਦੇ ਲੋਕਾਂ ਨਾਲ ਐਦਾਂ ਦੀ ਠੱਗੀ ਨਾ ਹੋਵੇ, ਕਿਉਂਕਿ ਸਾਡੇ ਪਿੰਡ ਦੇ ਲੋਕ ਬਹੁਤ ਜ਼ਿਆਦਾ ਭੋਲੇ ਆ। ਠੀਕ ਆ, ਅੱਜ ਵੀ ਇਹਨਾਂ ਦੀਆਂ ਆਸਥਾਵਾਂ ਜੁੜੀਆਂ ਹੋਈਆਂ ਨੇ ਟਿੱਲਿਆਂ ਨਾਲ, ਪੀਰਾਂ ਫਕੀਰਾਂ ਦੀਆਂ ਜਗ੍ਹਾ ਦੇ ਨਾਲ। ਪਰ ਕਈ ਸ਼ਰਾਰਤੀ ਅਨਸਰ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਉਹਨਾਂ ਟਿੱਲਿਆਂ ਦਾ, ਉਹਨਾਂ ਪੀਰਾਂ ਫਕੀਰਾਂ ਦੀਆਂ ਜਿਹੜੀ ਜਗ੍ਹਾ ਬਣੀਆਂ ਹੋਈਆਂ ਨੇ, ਉਹਨਾਂ ਦਾ ਫਾਇਦਾ ਚੱਕ ਲੈਂਦੇ ਆ, ਕਿਉਂਕਿ ਲੋਕਾਂ ਦਾ ਉਹਨਾਂ ਨਾਲ ਵਿਸ਼ਵਾਸ ਜੁੜਿਆ ਹੁੰਦਾ। ਫਿਰ ਇਹੋ ਜਿਹੇ ਬੰਦੇ ਵਿਸ਼ਵਾਸਘਾਤ ਕਰਕੇ ਫਰਾਰ ਹੋ ਜਾਂਦੇ ਆ। ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂਗਾ, ਸਾਡਾ ਮਕਸਦ ਸਿਰਫ ਤੁਹਾਨੂੰ ਸੁਚੇਤ ਕਰਨਾ ਆ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।